ਇਹ ਵਰਿੰਦਰ ਕੁਮਾਰ, ਇਹ ਮੇਰੇ ਰਿਸ਼ਤੇਦਾਰ ਰਿਸ਼ਤੇਦਾਰ ਆ। ਹੈਂ, ਇਹਦੀ ਘਰ ਦੀ ਨੂੰ ਕੋਈ ਆਪਣੇ ਮੁੰਡਾ ਲੈ ਗਿਆ ਵਾ, ਠੀਕ ਆ। ਉਹਨਾਂ ਕੋਲ ਕੰਮ ਸਿੱਖਦੀ ਸੀ ਤੇ ਉਹ ਗੱਲਬਾਤ ਉਹਨਾਂ ਦੀ ਹੈਗੀ ਸੀ ਕੋਈ ਆਪੋ ਚ ਮੁੰਡੇ ਦੀ ਨਾਲ, ਤੇ ਥੋੜਾ ਜਿਹਾ ਇਹਨਾਂ ਦਾ ਚੱਕਰ ਚੁੱਕਰ ਮੇਰੇ 'ਚ ਹੈ ਸੀ, ਚੱਲਦਾ ਸੀ ਜਾਂ ਨਹੀਂ ਚੱਲਦਾ। ਪਰ ਅਸੀਂ ਐਸਐਸਪੀ ਦੇ ਕੋਲ ਬਿਆਨ ਦਵਾਏ ਸੀ ਉਹ ਜਨਾਨੀ ਕੋ, ਤੇ ਉਹਨੇ ਕਿਹਾ ਕਿ ਮਤਲਬ ਉਹ ਆਪ ਬਿਆਨ ਦੇ ਕੇ ਗਈ ਆ ਖੁਦ। ਤੇ ਫਿਰ ਅੱਜ ਉਹਨਾਂ ਨੇ ਧਮਕੀ ਧਮਕੀ ਦਿੱਤੀ ਇਹਨੂੰ ਮਾਰਨ ਮੂਰਨ ਦੀ, ਤੇ ਰਾਹ ਦਵਾਈ ਦਵਾਈ ਲੈਣ ਆਏ ਘਰੋਂ, ਤੇ ਆਣ ਕੇ ਤੁਹਾਨੂੰ ਮਤਲਬ ਕਿ ਉਹ ਇੱਥੋਂ ਜ਼ਬਰਦਸਤੀ ਇਹਨਾਂ ਕੋਲ ਲੈ ਗਏ। ਐਪਲੀਕੇਸ਼ਨ ਦਿੱਤੀ ਹੈ ਥਾਣੇ, ਦਰਖਾਸਤ ਦਿੱਤੀ ਹੈ। ਹੁਣ ਥਾਣੇ ਵਾਲੇ ਕਹਿੰਦੇ ਕਾਰਵਾਈ ਹੋਏਗੀ, ਹੁਣ ਵੇਖਦੇ ਆਪਾਂ ਕੀ ਕਰਦੇ ਆ। ਤੇ ਮੁੰਡੇ ਦਾ ਨੰਬਰ ਹੈਗਾ ਕੋਈ ਜਿਹਦੇ ਨਾਲ ਦੌੜੀ ਹੁਣ ਬਸ ਬੰਦ ਆ ਰਿਹਾ। ਇਹ ਵਰਿੰਦਰ ਕੁਮਾਰ, ਇਹ ਮੇਰੇ ਰਿਸ਼ਤੇਦਾਰ ਰਿਸ਼ਤੇਦਾਰ ਆ। ਹੈਂ, ਇਹਦੀ ਘਰ ਦੀ ਨੂੰ ਕੋਈ ਆਪਣੇ ਮੁੰਡਾ ਲੈ ਗਿਆ ਵਾ, ਠੀਕ ਆ। ਉਹਨਾਂ ਕੋਲ ਕੰਮ ਸਿੱਖਦੀ ਸੀ ਤੇ ਉਹ ਗੱਲਬਾਤ ਉਹਨਾਂ ਦੀ ਹੈਗੀ ਸੀ ਕੋਈ ਆਪੋ ਚ ਮੁੰਡੇ ਦੀ ਨਾਲ, ਤੇ ਥੋੜਾ ਜਿਹਾ ਇਹਨਾਂ ਦਾ ਚੱਕਰ ਚੁੱਕਰ ਮੇਰੇ 'ਚ ਹੈ ਸੀ, ਚੱਲਦਾ ਸੀ ਜਾਂ ਨਹੀਂ ਚੱਲਦਾ। ਪਰ ਅਸੀਂ ਐਸਐਸਪੀ ਦੇ ਕੋਲ ਬਿਆਨ ਦਵਾਏ ਸੀ ਉਹ ਜਨਾਨੀ ਕੋ, ਤੇ ਉਹਨੇ ਕਿਹਾ ਕਿ ਮਤਲਬ ਉਹ ਆਪ ਬਿਆਨ ਦੇ ਕੇ ਗਈ ਆ ਖੁਦ। ਤੇ ਫਿਰ ਅੱਜ ਉਹਨਾਂ ਨੇ ਧਮਕੀ ਧਮਕੀ ਦਿੱਤੀ ਇਹਨੂੰ ਮਾਰਨ ਮੂਰਨ ਦੀ, ਤੇ ਰਾਹ ਦਵਾਈ ਦਵਾਈ ਲੈਣ ਆਏ ਘਰੋਂ, ਤੇ ਆਣ ਕੇ ਤੁਹਾਨੂੰ ਮਤਲਬ ਕਿ ਉਹ ਇੱਥੋਂ ਜ਼ਬਰਦਸਤੀ ਇਹਨਾਂ ਕੋਲ ਲੈ ਗਏ। ਐਪਲੀਕੇਸ਼ਨ ਦਿੱਤੀ ਹੈ ਥਾਣੇ, ਦਰਖਾਸਤ ਦਿੱਤੀ ਹੈ। ਹੁਣ ਥਾਣੇ ਵਾਲੇ ਕਹਿੰਦੇ ਕਾਰਵਾਈ ਹੋਏਗੀ, ਹੁਣ ਵੇਖਦੇ ਆਪਾਂ ਕੀ ਕਰਦੇ ਆ। ਤੇ ਮੁੰਡੇ ਦਾ ਨੰਬਰ ਹੈਗਾ ਕੋਈ ਜਿਹਦੇ ਨਾਲ ਦੌੜੀ ਹੁਣ ਬਸ ਬੰਦ ਆ ਰਿਹਾ ਫੋਨ। ਵੀ ਇਨਸਾਫ ਮੁੰਡੇ ਨੂੰ ਮਿਲੇ ਇਹਨੂੰ, ਜੋ ਵੀ ਇਹਦੀ ਕਾਰਵਾਈ ਹੁੰਦੀ ਆ, ਕਿਉਂਕਿ ਦੋ ਇਹਦੇ ਬੱਚੇ ਆ ਛੋਟੇ ਛੋਟੇ, ਤੇ ਇਨਸਾਫ ਕੀਤਾ ਜਾਏ ਇਹਨਾਂ ਦਾ।
ਮੇਰਾ ਨਾਮ ਵਰਿੰਦਰ ਕੁਮਾਰ ਹੈ, ਨਹਿਰਦਾਨ ਦੇ। ਸਰ, ਮੈਂ ਦਵਾਈ ਲੈਣ ਆਇਆ ਸੀ ਆਪਣੀ ਘਰ ਦੀ ਨਾਲ। ਸਰ, ਉੱਥੇ ਇਹ ਮੁ- ਮੁੰਡਾ ਆਇਆ ਦੀ ਤੇ ਉਹਨਾਂ ਦੀ ਕੋਈ ਗੱਲਬਾਤ ਪਹਿਲਾਂ ਦੀ, ਉਹ ਧਮਕੀ ਦਿੰਦਾ ਸੀ ਮੈਨੂੰ ਵੀ, ਤੈਨੂੰ ਵੀ, ਤੇ ਮੇਰੀ ਘਰ ਦੀ ਨੂੰ ਲੈ ਗਿਆ ਤੇ ਉੱਥੇ ਕੰਮ ਕਰਦੀ ਸੀ। ਮੰਗ ਕਰਦੇ ਆ ਵੀ ਸਾਨੂੰ ਇਨਸਾਫ ਮਿਲੇ, ਸਾਡਾ ਬੱਚਾ ਹੈ, ਮੇਰੇ ਦੋ ਬੱਚੇ ਨੇ ਤੇ ਮੈਨੂੰ ਇਨਸਾਫ ਮਿਲੇ, ਮੇਰੇ ਨਾਲ ਧੱਕਾ ਕਰਨ ਦਾ।
ਮਸੂਲ ਹੋਈ ਹੈ ਸਾਨੂੰ ਪ੍ਰਦੀਪ ਵੱਲੋਂ ਵੀ ਮੇਰੀ ਵਾਈਫ ਜਿਹੜੀ ਆ ਉਹ ਇੱਥੇ ਲ- ਹੈਗਾ ਸੀਗਾ ਟੈਟੂ ਦਾ ਅ, ਇੱਕ ਸ਼ਾਪ ਤੇ ਉੱਥੇ ਲੱਗੀ ਸੀ, ਤੇ ਉੱਥੇ ਟੈਟੂ ਵਾਲੇ ਮੁੰਡੇ ਦੇ ਨਾਲ ਚਲੀ ਗਈ ਹੈ ਤੇ ਮੇਰੇ ਤਿੰਨ ਬੱਚੇ ਆ। ਤਾਂ ਉਹ ਪਹਿਲਾਂ ਵੀ ਚਲ ਗਈ ਸੀ ਤੇ ਪਹਿਲਾਂ ਆ ਗਈ ਸੀ, ਲੇਕਿਨ ਹੁਣ ਦੁਬਾਰਾ ਉਹ ਫਿਰ ਚਲੀ ਗਈ ਆ ਉਹਦੇ ਨਾਲ, ਤੇ ਇਸ ਸੰਬੰਧ 'ਚ ਅਸੀਂ ਉਹਨੂੰ ਪੜਤਾਲ ਕਰ ਰਹੇ।